ਸੋ ਮੇਰੇ ਵੱਲੋਂ ਪਾਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ। ਪਾਲ ਸਮਾਉ, ਇਹ ਨਾਮ ਦੇ ਪਾਲ ਨਹੀਂ ਹਨ, ਇਹ ਹਜ਼ਾਰਾਂ ਧੀਆਂ ਨੂੰ ਪਾਲ ਰਹੇ ਹਨ। ਇਹ ਲੋਕਾਂ ਦੇ ਅੰਦਰ ਉਮੀਦਾਂ ਪਾਲਦੇ ਹਨ। ਸਿੱਧੂ ਮੂਸੇਵਾਲੇ ਦੇ ਮਾਤਾ ਦੇ ਅੰਦਰ ਇਹਨਾਂ ਨੇ ਉਮੀਦ ਪਾਲੀ, ਕਹਿੰਦੇ ਸੀ ਸਿੱਧੂ ਵਾਪਸ ਆਵੇਗਾ, ਇਹ ਕਿਹਾ ਸੀ ਇਹਨਾਂ ਨੇ। ਤੇ ਐਸੋ ਜਿਹਾ ਰੰਗ ਬੰਨਿਆ ਸੀ ਉਹਨਾਂ ਨੂੰ, ਇੱਕ ਉਮੀਦ ਬੰਨੀ ਸੀ। ਸੋ ਇਹ ਉਮੀਦਾਂ ਪਾਲ ਰਹੇ ਨੇ ਲੋਕਾਂ ਦੇ ਅੰਦਰ, ਲੋਕਾਂ ਦੇ ਵਿਆਹਾਂ 'ਚ ਜਾ ਕੇ ਖੁਸ਼ੀਆਂ ਉਹਨਾਂ ਦੇ ਚਿਹਰਿਆਂ ਉੱਤੇ ਭਰਦੇ ਐ ਤੇ ਇਹ ਬੜੀਆਂ ਭੈਣਾਂ ਨੂੰ ਰਾਣੀਆਂ ਬਣਾ ਕੇ ਰੱਖਦੇ ਐ, ਅਹਿਸਾਸ ਕਰਾਉਂਦੇ ਐ। ਜਿਨ੍ਹਾਂ ਦੇ ਕੋਲ ਭਰਾ ਨਹੀਂ ਹੁੰਦਾ, ਜਿਨ੍ਹਾਂ ਦਾ ਪਿਓ ਨਹੀਂ ਹੁੰਦਾ, ਉਹਨਾਂ ਵਾਸਤੇ ਇਹ ਭਰਾ ਬਣਦੇ ਐ। ਉਹਨਾਂ ਨੂੰ ਕੀ ਕਹਿੰਦੇ ਆ, ਉਹਨੂੰ ਦਿੰਦੇ ਜਿਹੜਾ ਸੰਧਾਰਾ। ਇਹਨਾਂ ਦਾ ਸੰਧਾਰਾ ਮਸ਼ਹੂਰ ਹੈ। ਜਿਨ੍ਹਾਂ ਨੂੰ ਪੇਕਿਆਂ ਤੋਂ ਸੰਧਾਰਾ ਨਹੀਂ ਮਿਲਦਾ, ਉਹਨਾਂ ਭੈਣਾਂ ਵਾਸਤੇ।